ਦੋਸਤੋ ਕੀ ਤੁਸੀਂ ਜਾਣਦੇ ਹੋ ਦੁਨੀਆ ਦੇ ਵਿੱਚ ਜਿਹੜਾ ਕਿਹੜਾ ਦੇਸ਼ ਹੈ ਜਿਸ ਵਿੱਚ ਸਭ ਤੋਂ ਵੱਧ ਸੁੰਨਾ ਪਾਇਆ ਜਾਂਦਾ ਹੈ ਯਾ ਕਹਿ ਲਓ ਕਿ ਜਿਸ ਵਿੱਚ ਸਭ ਤੋਂ ਜ਼ਿਆਦਾ ਸੁੰਨਾ ਕੱਢਿਆ ਜਾਂਦਾ ਹੈ ਤੇ ਭਾਰਤ ਦਾ ਕਿਹੜਾ ਰੈਂਕ ਹੈ ਪੂਰੀ ਜਾਣਕਾਰੀ ਦਵਾਂਗੇ ਤੁਹਾਨੂੰ ਵੀਡੀਓ ਦੇ ਮਾਧਿਅਮ ਦੇ ਨਾਲ ਪਰ ਉਸ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਦੇ ਉੱਪਰ ਨਵੇਂ ਆਏ ਹੋ ਤੇ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰੋ ਬੈਲ ਆਈਕਨ ਵੀ ਦਬਾਓ ਤੇ ਨਾਲ ਹੀ ਨਾਲ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਦੇ ਤਾਂ ਜੋ ਸਭ ਤੱਕ ਇਹ ਖਾਸ ਜਾਣਕਾਰੀ ਪਹੁੰਚ ਸਕੇ ਗੱਲ ਕਰ ਰਹੀ ਸੀ ਭਾਰਤ ਦੇ ਰੈਕ ਤੇ ਬਾਰੇ ਦੱਸਦੀ ਕਿ ਸੋਨਾ ਰੱਖਣ ਦੇ ਮੁਕਾਬਲੇ ਦੇ ਵਿੱਚ ਜਾਂ ਸੋਨਾ ਕੱਢਣ ਦੇ ਮੁਕਾਬਲੇ ਦੇ ਵਿੱਚ ਭਾਰਤ ਦਾ ਪੂਰੀ ਦੁਨੀਆ ਦੇ ਵਿੱਚ 6ਵਾਂ ਰੈਂਕ ਹੈ ਤੇ ਪਹਿਲੇ ਸਥਾਨ ਤੇ ਕੌਣ ਹੈ ਦੂਜੇ ਸਥਾਨ ਤੇ ਕੌਣ ਹੈ ਪੂਰੀ ਜਾਣਕਾਰੀ ਦਵਾਂਗੇ ਤੁਹਾਨੂੰ ਵੀਡੀਓ ਦੇ ਮਾਧਿਅਮ ਦੇ ਨਾਲ ਅਖੀਰ ਤੱਕ ਜੁੜੇ ਰਹੋ ਦੋਸਤੋ ਅੱਜ ਜੋ ਜਾਣਕਾਰੀ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਜਾਣਕਾਰੀ ਸ਼ਾਇਦ ਤੁਹਾਡੇ ਨਾਲ ਪਹਿਲਾਂ ਕਦੇ ਵੀ ਕਿਸੇ ਨੇ ਸਾਂਝੀ ਨਹੀਂ ਕੀਤੀ ਹੋएगी ਇਸ ਕਰਕੇ ਇਸ ਜਾਣਕਾਰੀ ਨੂੰ ਬਹੁਤ ਹੀ ਧਿਆਨ ਦੇ ਨਾਲ ਸੁਣਿਓ ਕਿਥੋਂ ਸੇ ਜਾਣਦੇ ਹੋ ਜਿਸ ਦੇਸ਼ 'ਚ 19 ਸਤੰਬਰ ਤੋਂ ਵੱਧ ਸੋਨੇ ਦੇ ਭੰਡਾਰ ਹੈ ਉਸ ਦੇਸ਼ ਦੀ ਅਰਥ ਵਿਵਸਥਾ ਕਿੰਨੀ ਕੁ ਜ਼ਿਆਦਾ ਮਜ਼ਬੂਤ ਹੋਵੇਗੀ ਜਿहां ਜਿਸ ਦੇਸ਼ ਕੋਲ ਸਭ ਤੋਂ ਜ਼ਿਆਦਾ ਸੋਨਾ ਹੋ ਉਸ ਦੇਸ਼ ਦੀ ਅਰਥ ਵਿਵਸਥਾ ਜਿਹੜੀ ਹੈ ਸਭ ਤੋਂ ਜ਼ਿਆਦਾ ਮਜ਼ਬੂਤ ਹੋਵੇਗੀ ਸਟੈਟਿਸਟਿਕਾਂ ਦੇ ਮੁਤਾਬਿਕ ਚੀਨ ਹਰ ਸਾਲ 350 ਮੀਟ੍ਰਿਕ ਟਨ ਸੋਨੇ ਦੇ ਉਤਪਾਦਨ ਦੇ ਨਾਲ ਪਹਿਲੇ ਨੰਬਰ 'ਤੇ ਹੈ ਪਾਵਰ ਚਾਇਨਾ ਦੇ ਵਿੱਚ ਜੁਆ ਸਭ ਤੋਂ ਵੱਧ ਸੋਨਾ ਪਾਇਆ ਜਾਂਦਾ ਤੇ ਚੀਨ ਪੂਰੇ ਦੁਨੀਆ ਦੇ ਵਿੱਚ ਕਹਿ ਲੋ ਕਿ ਪੈਲੇਸਥਾਨ ਦੇ ਉੱਤੇ ਜੇ ਇਸ ਕੋਲ ਸਭ ਤੋਂ ਵੱਧ ਸੋਨਾ ਸੋਨਾ ਪਾਦਣ ਦੇ ਮਾਮਲੇ ਦੇ ਵਿੱਚ 320 ਮੀਟ੍ਰਿਕ ਟਨ ਦੇ ਨਾਲ ਦੂਜੇ ਨੰਬਰ ਦੇ ਉੱਤੇ ਹੁੰਦਾ ਆ ਆਸਟ੍ਰੇਲੀਆ ਦਾ ਨਾਮ ਉੱਥੇ ਕੀ 30 ਸੇ ਨੰਬਰ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਰੂਜ਼ ਦਾ 30ਵੇਂ ਨੰਬਰ ਦੇ ਉੱਤੇ ਨਾਮ ਆਉਂਦਾ ਹੈ ਇੱਥੇ ਵੀ ਹਰ ਸਾਲ ਕਰੀਬ 320 ਮੀਟ੍ਰਿਕ ਟਨ ਸੋਨੇ ਦਾ ਉਤਪਾਦਨ ਹੁੰਦਾ ਹੈ ਸਬ ਤੋਂ ਜ਼ਿਆਦਾ ਸੋਨਾ ਉਤਪਾਦਨ ਦੇ ਮਾਮਲੇ ਦੇ ਵਿੱਚ 220 ਮੀਟ੍ਰਿਕ ਟਨ ਦੇ ਨਾਲ ਚੌਥੇ ਨੰਬਰ ਦੇ ਉੱਤੇ ਹੁੰਦਾ ਹੈ ਕੈਨੇਡਾ ਯਾਨਕੀ ਕੈਨੇਡਾ ਜਿਹੜਾ ਚੌਥੇ ਨੰਬਰ ਦੇ ਉੱਤੇ ਆਉਂਦਾ ਹੈ ਤੇ ਕੈਨੇਡਾ ਜਿਹੜਾ ਹੈਗਾ ਸੋਨਾ ਉਤਪਾਦਨ ਦੇ ਮਾਮਲੇ ਦੇ ਵਿੱਚ 200 220 ਮੀਟ੍ਰਿਕ ਟਨ ਦੇ ਨਾਲ ਚੌਥੇ ਨੰਬਰ ਦੇ ਉੱਤੇ ਹੁੰਦਾ ਹੈ ਉਥੇ ਜੇਕਰ ਲਿਸਟ ਦੇ ਵਿੱਚ 5ਵੇਂ ਨੰਬਰ ਦੀ ਗੱਲ ਕੀਤੀ ਜਾਵੇ ਤਾਂ 5ਵੇਂ ਨੰਬਰ ਦੇ ਉੱਤੇ ਹੁੰਦਾ 170 ਮੀਟ੍ਰਿਕ ਟਨ ਸੋਨਾ ਉਤਪਾਦਨ ਦੇ ਨਾਲ ਅਮਰੀਕਾ ਯਾਨੀ ਕਿ ਅਮਰੀਕਾ ਦੇ ਵਿੱਚ 170 ਮੀਟ੍ਰਿਕ ਟਨ ਜਿਹੜਾ ਸੋਨਾ ਪਾਇਆ ਜਾਂਦਾ ਜਿਸ ਕਰਕੇ ਉਹ 5ਵੇਂ ਨੰਬਰ ਤੇ ਹੁੰਦਾ ਉਥੇ ਜੇਕਰ ਭਾਰਤ ਦੀ ਗੱਲ ਕੀਤੀ ਜਾਵੇ ਤਾਂ ਭਾਰਤ ਤਕਰੀਬ 1.4 ਮੀਟ੍ਰਿਕ ਟਨ ਸੋਨਾ ਉਤਪਾਦਨ ਦੇ ਨਾਲ ਲਿਸਟ ਦੇ ਵਿੱਚ 60ਵੇਂ ਨੰਬਰ ਤੇ ਹੁੰਦਾ ਪਰ ਕਿਹਦੇ ਕਿਸੇ ਨਹੀਂ ਜਾਣੇ ਕਿ ਭਾਰਤ ਇੰਨੀ ਜ਼ਿਆਦਾ ਪਿੱਛੇ ਕਿਉਂ ਰਹਿ ਗਿਆ ਭਾਰਤ ਦੇ ਕਿwidetilde ਹੁੰਦਾ ਕੀ ਕਾਰਨ ਹੈ ਕੈਰੇਸ ਪਿਛਤਾ ਸਿਰਫ ਰਾਜਨੀਤੀ ਹੀ ਮੰਨੀ ਜਾ ਸਕਦੀ ਹੈ ਕਿਉਂਕਿ ਰਾਜਨੀਤੀ ਕਾਰਨ ਕਰਕੇ ਹੀ ਭਾਰਤ ਜੜਾ ਅਕਸਰ ਹੀ ਪਿਛੋਕੜ ਦੇ ਵਿੱਚ ਰਿਹਾ کئی ਕਾਰਨ ਕਰਕੇ ਭਾਰਤ ਨੂੰ ਹਮੇਸ਼ਾ ਹੀ ਪਿੱਛੇ ਰਹਿਣਾ ਪਿਆ ਤਾਂ ਉੱਥੇ ਕੀ ਸੋਨਾ ਉਤਪਾਦ ਦੇ ਮਾਮਲੇ ਦੇ ਵਿੱਚ ਵੀ ਭਾਰਤ ਜੜਾਗਾ 60ਵੇਂ ਨੰਬਰ ਦੇ ਉੱਤੇ ਹੈ ਤੈਸੀ ਦੁਨੀਆ ਦੇ ਉਹ ਪੰਜ ਦੇਸ਼ ਜਿਨ੍ਹਾਂ ਦੇ ਕੋਲ ਸਭ ਤੋਂ ਵੱਧ ਸੋਨਾ ਹੈ ਤੇ ਭਾਰਤ ਜਿਹੜਾ ਹੈ 60ਵੇਂ ਰੈਂਕ ਦੇ ਉੱਤੇ ਹੁੰਦਾ ਕਿਉਂਕਿ ਭਾਰਤ ਕਾਫੀ ਜ਼ਿਆਦਾ ਪਿੱਛੇ ਹੋ ਚੁੱਕਿਆ ਹੈ ਭਾਰਤ ਦੇ ਕੋਲੇ ਸੋਨਾ ਵੀ ਬਹੁਤ ਘੱਟ ਹੈ ਬਾਕੀ ਤੁਹਾਡੇ ਕੀ ਵਿਚਾਰ ਨੇ ਕਿ ਭਾਰਤ ਪਿੱਛੇ ਕਿਉਂ ਹੈ ਇਸ ਬਾਰੇ ਕਮੈਂਟਰ ਦੇ ਵਿੱਚ ਆਪਣੇ ਵਿਚਾਰਾਂ ਨੂੰ ਜ਼ਰੂਰ ਸਾਂਝੇ ਕਰਿਓ